ਤੇ ਹੁੱਲੜਬਾਜ਼ਾਂ ਨੂੰ ਅਸੀਂ ਤਾੜਨਾ ਕਰਦੇ ਹਾਂ ਕਿ ਐਰਕੀ ਕਿਤੇ ਮੋਟਰਸਾਈਕਲਾਂ ਦੇ ਸਲੈਂਸਰ ਲਾਹ ਕੇ ਨਾ ਆਇਓ, ਟਰੈਕਟਰਾਂ ਦੇ ਡੀਜੇ ਲਾ ਕੇ ਨਾ ਆਇਓ। ਅਸੀਂ ਬਿਲਕੁਲ ਤੁਹਾਡਾ ਲਿਹਾਜ਼ ਨਹੀਂ ਕਰਾਂਗੇ। ਹੁੱਲੜਬਾਜ਼ਾਂ ਨੂੰ ਪੂਰਾ ਸੋਧਾ ਲਾਵਾਂਗੇ। ਉਹ ਆਪਣੇ ਸਲੈਂਸਰ ਲਾਹ ਕੇ ਨਾ ਆਉਣ ਤੇ ਨਾ ਇੱਥੇ ਆਣ ਕੇ ਸ਼ੋਰ ਸ਼ਰਾਬਾ ਕਰਨ। ਜੇ ਸ਼ੋਰ ਸ਼ਰਾਬਾ ਕਰਦੇ ਨੇ, ਉਹ ਆਪਣੇ ਸਰੀਰ ਦੇ ਆਪ ਜ਼ਿੰਮੇਵਾਰ ਹੋਣਗੇ।
ਪਿਛਲੇ ਹੋਲੇ ਮਹੱਲੇ ਦੇ ਦੌਰਾਨ ਭਾਈ ਪ੍ਰਦੀਪ ਸਿੰਘ, ਜੋ ਕਿ ਕੈਨੇਡਾ ਦੇ ਪੀਆਰ ਸਨ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਘਰ ਨਤਮਸਤਕ ਹੋਣ ਆਏ ਸੀ। ਕੁਝ ਹੁੱਲੜਬਾਜ਼ਾਂ ਨੂੰ ਹੁੱਲੜਬਾਜ਼ੀ ਕਰਦੇ ਹੋਏ ਦੇਖ ਕੇ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਹੁੱਲੜਬਾਜ਼ਾਂ ਨੇ ਉਹਨਾਂ ਦੇ ਉੱਤੇ ਵਾਰ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਅਸੀਂ ਇਸ ਵਾਰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਜੋੜ ਮੇਲੇ ਤੇ ਆਈ ਸੰਗਤ ਨੂੰ ਹੁੱਲੜਬਾਜ਼ਾਂ ਵੱਲੋਂ ਹਰਾਸਮੈਂਟ ਨਾ ਕੀਤਾ ਜਾਵੇ, ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਸੇਵਨ ਨਾ ਕੀਤਾ ਜਾਵੇ।
ਹੋਲੇ ਮਹੱਲੇ ਮੌਕੇ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਦੀ ਹੁਣ ਖ਼ੈਰ ਨਹੀਂ। ਸਤਿਕਾਰ ਕਮੇਟੀ ਅਤੇ ਪਿਛਲੇ ਹੋਲੇ ਮਹੱਲੇ ਦੌਰਾਨ ਮਾਰੇ ਗਏ ਐਨਆਰਆਈ Nihang Singh ਦੇ ਪਿਤਾ ਨੇ ਐਸਡੀਐਮ ਨੂੰ ਦਿੱਤਾ ਮੰਗ ਪੱਤਰ। ਤੁਹਾਨੂੰ ਦੱਸਦੇ ਕਿ ਪਿਛਲੇ ਸਾਲ ਹੋਲੇ ਮਹੱਲੇ ਤੇ ਜਦੋਂ ਇੱਕ Nihang Singh ਵੱਲੋਂ ਕੁਝ ਨੌਜਵਾਨਾਂ ਨੂੰ ਹੁੱਲੜਬਾਜ਼ੀ ਕਰਨ ਤੋਂ ਰੋਕਿਆ ਗਿਆ, ਤਾਂ ਜਿਸ ਤੋਂ ਬਾਅਦ ਨੌਜਵਾਨਾਂ ਨੇ ਉਸ ਤੇ ਹਮਲਾ ਕਰ ਦਿੱਤਾ ਤੇ ਉਸ Nihang Singh ਦੀ, ਜੋ ਕਿ ਕੈਨੇਡਾ ਤੋਂ ਆਇਆ ਸੀ, ਉਸ ਦੀ ਮੌਤ ਹੋ ਗਈ ਸੀ। ਤੇ ਅੱਜ ਇਸੇ ਸਬੰਧ ਨੂੰ ਲੈ ਕੇ ਕਿ ਅੱਗੇ ਹੁਣ ਹੋਲਾ ਮਹੱਲਾ ਆ ਰਿਹਾ ਹੈ ਤੇ ਕੋਈ ਨੌਜਵਾਨ ਹੁੱਲੜਬਾਜ਼ੀ ਨਾ ਕਰੇ, ਤਾਂ ਇਸ ਸੰਬੰਧੀ ਦੇ ਵਿੱਚ ਸਤਿਕਾਰ ਕਮੇਟੀ ਅਤੇ ਪਿਛਲੇ ਹੋਲੇ ਮਹੱਲੇ ਦੌਰਾਨ ਮਾਰੇ ਗਏ ਐਨਆਰਆਈ ਨਿਹੰਗ ਪ੍ਰਦੀਪ ਸਿੰਘ ਦੇ ਪਿਤਾ ਦੇ ਵੱਲੋਂ ਐਸਡੀਐਮ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ।
ਪਿਛਲੇ ਹੋਲੇ ਮਹੱਲੇ ਦੇ ਦੌਰਾਨ ਸ਼ਹੀਦ ਭਾਈ ਪ੍ਰਦੀਪ ਸਿੰਘ, ਜੋ ਕਿ ਕੈਨੇਡਾ ਦੇ ਪੀਆਰ ਸਨ ਔਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਘਰ ਨਤਮਸਤਕ ਹੋਣ ਆਏ ਸੀ। ਕੁਝ ਹੁੱਲੜਬਾਜ਼ਾਂ ਨੂੰ ਹੁੱਲੜਬਾਜ਼ੀ ਕਰਦੇ ਹੋਏ ਦੇਖ ਕੇ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਹੁੱਲੜਬਾਜ਼ਾਂ ਨੇ ਉਹਨਾਂ ਦੇ ਉੱਤੇ ਵਾਰ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਅਸੀਂ ਇਸ ਵਾਰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਤਾਂ ਜੋ ਜੋੜ ਮੇਲੇ ਤੇ ਆਈ ਸੰਗਤ ਨੂੰ ਹੁੱਲੜਬਾਜ਼ਾਂ ਵੱਲੋਂ ਹਰਾਸਮੈਂਟ ਨਾ ਕੀਤਾ ਜਾਵੇ, ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਸੇਵਨ ਨਾ ਕੀਤਾ ਜਾਵੇ, ਨਾ ਵਿਕਰੀ ਕੀਤਾ ਜਾਵੇ ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਪ੍ਰਸ਼ਾਸਨ ਧਿਆਨ ਦੇਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰਦੀਪ ਸਿੰਘ ਇਹਨਾਂ ਹੁੱਲੜਬਾਜ਼ਾਂ ਦੀ ਭੇਟ ਨਾ ਚੜ੍ਹੇ।
ਇੱਕ ਮੰਗ ਪੱਤਰ ਲੈ ਕੇ ਆਏ ਸਾਂ ਤੇ ਉਹ ਮੰਗ ਪੱਤਰ ਏਡੀਸੀ ਨੂੰ ਸੌਂਪ ਦਿੱਤਾ ਹੈ, ਜੋ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਿਛਲੇ ਸਾਲ ਹੁੱਲੜਬਾਜ਼ਾਂ ਨੇ ਸਾਡਾ ਕੌਮ ਦਾ ਹੀਰਾ, ਜੋ ਕੈਨੇਡਾ ਦਾ ਪੀਆਰ ਸੀ, ਭਾਈ ਪ੍ਰਦੀਪ ਸਿੰਘ ਖਾਲਸਾ, ਜੋ ਸ਼ਹੀਦੀ ਦਾ ਜਾਮ ਪੀ ਗਿਆ ਸੀ ਹੁੱਲੜਬਾਜ਼ੀਆਂ ਨੂੰ ਰੋਕਦਿਆਂ ਹੋਇਆਂ, ਕਿਉਂਕਿ ਇਹ ਜਿਹੜੀ ਮਨਮੱਤ ਆ ਲੰਮੇ ਸਮੇਂ ਤੋਂ ਇੱਥੇ ਹੁੰਦੀ ਆ ਰਹੀ ਹੈ। ਸਾਰੀਆਂ ਸੰਪਰਦਾਵਾਂ ਦੇ ਮੁਖੀਆਂ ਨੂੰ ਧਿਆਨ ਦੇਣਾ ਚਾਹੀਦਾ ਹੈ ਤੇ ਹੁੱਲੜਬਾਜ਼ਾਂ ਨੂੰ ਹਾਂ ਹੀ ਤਾੜਨਾ ਕਰਦੇ ਹਾਂ ਕਿ ਐਰਕੀ ਕਿਤੇ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਨਾ ਆਇਓ, ਟਰੈਕਟਰਾਂ ਦੇ ਡੀਜੇ ਲਾ ਕੇ ਨਾ ਆਇਓ, ਅਸੀਂ ਬਿਲਕੁਲ ਤੁਹਾਡਾ ਲਿਹਾਜ਼ ਨਹੀਂ ਕਰਾਂਗੇ। ਪ੍ਰਸ਼ਾਸਨ ਦਾ ਬਣਦਾ ਜਿਹੜਾ ਉਹਨਾਂ ਨੂੰ ਸਾਡਾ ਫਰਜ਼ ਸੀ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਦਿੱਤਾ ਹੈ ਕਿ ਭਲਕੇ ਇਹ ਨਾ ਪ੍ਰਸ਼ਾਸਨ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ ਹੈ। ਅਸੀਂ ਕਾਨੂੰਨ ਨੂੰ ਯਾਨੀ ਕਿ ਮੰਗ ਪੱਤਰ ਦੇਤਾ ਕਿ ਉੱਥੇ ਜਿਹੜਾ ਨਸ਼ਾ ਨਸ਼ੀਲੇ ਪਦਾਰਥ ਵਿਕ ਰਹੇ ਨੇ, ਜਿਹੜਾ ਰੇਲ ਦੇ ਨਾਲ ਨਾਲ ਖੋਖੇ ਲੱਗੇ ਹਨ, ਉਹਦੇ ਅੰਦਰ ਬੀੜੀ ਸਿਗਰਟ ਤਮਾਕੂ ਵਿਕਦਾ ਹੈ ਅਤੇ ਰੇਲ ਦੇ ਪਿਛਲੇ ਬੰਨੇ ਉਹ ਝੁੱਗੀਆਂ ਵਾਲੇ ਬੈਠੇ ਨੇ, ਉਹ ਦੇਸੀ ਸ਼ਰਾਬ ਸ਼ਰੇਆਮ ਵੇਚਦੇ ਹਨ ਤੇ ਕਈ ਲੋਕ ਘਰਾਂ ਦੇ ਵਿੱਚ ਮੇਲੇ ਦੀ ਕਮਾਈ ਵਾਸਤੇ ਦੇਸੀ ਸ਼ਰਾਬ ਵੇਚਦੇ ਹਨ। ਅਤੇ ਜਿਹੜੀ ਨਾਲ ਹੀ ਮਾਰਕੀਟ ਹੈ ਸਰੋਵਰ ਦੇ ਕੰਢੇ ਤੇ, ਉਸ ਮਾਰਕੀਟ ਦੇ ਅੰਦਰ ਕਰਿਆਨੇ ਦੀਆਂ ਦੁਕਾਨਾਂ ਦੇ ਅੰਦਰ ਬੀੜੀ ਸਿਗਰਟ ਤਮਾਕੂ ਅਤੇ ਹੋਰ ਨਸ਼ੀਲੇ ਪਦਾਰਥ ਵਿਕਦੇ ਹਨ। ਉਹਨਾਂ ਦੇ ਉੱਤੇ ਪੂਰਨ ਪਾਬੰਦੀ ਲਾਉਣ ਵਾਸਤੇ ਡੀਸੀ ਰੂਪਨਗਰ ਨੂੰ ਮੰਗ ਪੱਤਰ ਸੌਂਪ ਦਿੱਤਾ ਹੈ। ਇਹ ਜੇਕਰ ਆਪਣੇ ਤੌਰ ਤੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਇਹਨਾਂ ਚੀਜ਼ਾਂ ਤੇ ਪਾਬੰਦੀ ਲਾ ਦੇਵੇਗੀ, ਠੀਕ ਆ, ਨਹੀਂ ਤੇ ਫਿਰ ਅਸੀਂ Nihang Singh ਫੌਜਾਂ ਜਿਹੜੀਆਂ ਤਿਆਰ ਬਰ ਤਿਆਰ ਜਥੇਬੰਦੀਆਂ ਹਨ, ਉਹਨਾਂ ਦਾ ਪੂਰਾ ਸਾਥ ਲੈ ਕੇ ਹੁੱਲੜਬਾਜ਼ਾਂ ਨੂੰ ਪੂਰਾ ਸੋਧਾ ਲਾਵਾਂਗੇ। ਉਹ ਆਪਣੇ ਸਲੈਂਸਰ ਲਾਹ ਕੇ ਨਾ ਆਉਣ ਤੇ ਨਾ ਇੱਥੇ ਆਣ ਕੇ ਸ਼ੋਰ ਸ਼ਰਾਬਾ ਕਰਨ। ਜੇ ਸ਼ੋਰ ਸ਼ਰਾਬਾ ਕਰਦੇ ਨੇ, ਉਹ ਆਪਣੇ ਸਰੀਰ ਦੇ ਆਪ ਜ਼ਿੰਮੇਵਾਰ ਹੋਣਗੇ।
ਸਾਲਾਨਾ HollaMohalla ਦਾ ਪਰਵ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈਗਾ। ਉਹਦੇ ਸੰਬੰਧ ਵਿੱਚ ਲਗਾਤਾਰ ਸਾਡੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਚੱਲ ਰਹੀਆਂ ਨੇ ਤੇ ਇਹੋ ਜਿਹੀ ਜਿਹੜੇ ਹੁੱਲੜਬਾਜ਼ੀ ਜਾਂ ਜਿਹੜੇ ਸਟੰਟਬਾਜ਼ੀ ਹੁੰਦੀ ਹੈਗੀ ਹੈ, ਉਸ ਤੋਂ ਪੂਰੀ ਤਰੀਕੇ ਨਾਲ ਪਰਹੇਜ਼ ਕੀਤਾ ਜਾਵੇ। ਜੇਕਰ ਕੋਈ ਇਹੋ ਜਿਹਾ ਕੋਈ ਕਾਰਵਾਈ ਕਰੂਗਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰਾਂਗੇ। ਤੇ ਇਲਾਵਾ ਮੈਂ ਦੱਸਣਾ ਚਾਹੁੰਦਾ ਹੈਗਾ ਕਿ ਲਾਸਟ ਈਅਰ ਦੇ ਇਨਸੀਡੈਂਟ ਨੂੰ ਦੇਖਦਿਆਂ ਹੋਇਆਂ ਆਪਾਂ ਜਿਹੜੇ ਇਲਾਕੇ ਵਿੱਚ ਫੋਰਸ ਦਾ ਜਿਹੜਾ ਹੈਗਾ ਡਿਪਲੋਇਮੈਂਟ ਵਧਾਇਆ ਹੈਗਾ ਔਰ ਕਰੀਬ 6 ਨਾਕੇ ਜਿਹੜੇ ਹੈਗੇ ਨੇ ਆਪਾਂ ਉਹ ਵਧਾਏ ਨੇ। ਜਿਹੜੇ ਉਹ ਦਰਸ਼ਨੀ ਗੇਟ ਹੈਗੇ ਨੇ, ਉਹਨਾਂ ਤੋਂ ਪਾਰ ਵੀ ਜਿਹੜਾ ਹੈਗਾ ਸਾਡੀ ਪੁਲਿਸ ਦੀ ਪ੍ਰੈਜ਼ੈਂਸ ਰਹੂਗੀ ਔਰ ਉਸ ਤੋਂ ਇਲਾਵਾ ਜਿਹੜੀ ਸਿਕਿਉਰਿਟੀ ਫੋਰਸਸ ਦੀ ਪੈਟਰੋਲਿੰਗ ਹੁੰਦੀ ਹੈਗੀ ਹੈ, ਉਹ ਪੈਟਰੋਲਿੰਗ ਵੀ ਆਪਾਂ ਵਧਾਈ ਹੈਗੀ ਉਸ ਇਲਾਕੇ ਵਿੱਚ।